ਇੱਕ ਵਾਰੀ ਨਾ ਅਸੀਂ ਸੋਚਦੇ ਹਾਂ ਕਿ ਪਾਪ ਤੇ ਪੁੰਨ ਦੋ ਚੀਜ਼ਾਂ ਨਾ, ਵੀ ਜੇ ਪੁੰਨ ਕਰਾਂਗੇ ਤਾਂ ਸਾਡਾ ਜੀਵਨ ਸੁਧਰੂਗਾ, ਸਾਡੇ ਜਿਹੜੇ ਆ ਲੇਖ ਸੁਧਰਨਗੇ। ਤੇ ਦੂਜਾ ਸ਼ਬਦ ਪਾਪ ਹੈਗਾ ਵੀ ਜੇ ਅਸੀਂ ਪਾਪ ਕਰਦੇ ਹਾਂ ਤਾਂ ਸਾਡੇ ਜਿਹੜੇ ਆ ਉਹ ਮੱਤ ਵੀ ਜਿਹੜੀ ਆ ਕੁਮੱਤ ਹੋ ਜਾਂਦੀ ਆ, ਜਾਂ ਕਹਿ ਲਓ ਵੀ ਮਰਨ ਤੋਂ ਬਾਅਦ ਸਾਨੂੰ ਜਿਹੜਾ ਉਹ ਇੱਦਾਂ ਦੀਆਂ ਜੂਨਾਂ 'ਚ ਅਸੀਂ ਪੈਂਦੇ ਹਾਂ ਨਾ। ਤੇ ਤੁਸੀਂ ਕੀ ਸਮਝਦੇ ਹੋ ਪਾਪ ਤੇ ਪੁੰਨ ਕੀ ਹੁੰਦੇ ਨੇ?
ਦੇਖੋ, ਇਹ ਨਾ ਸਟੇਜ ਵਾਈਜ਼ ਹੁੰਦਾ, ਮਾਨਸਿਕ ਸਟੇਜ 'ਤੇ।
ਹਾਂਜੀ। ਹੂੰ।
ਜਿੱਦਾਂ ਮੇਰੇ ਕੋਲ ਵੀ ਕੋਈ, ਜਿਸ ਤਰ੍ਹਾਂ ਹੁਣ ਮੇਰੇ ਕੋਲ ਸਿੱਖ ਦੇ ਸਟੂਡੈਂਟ ਹਨ, ਮੈਂ ਜਿਹੜੇ ਪੁਰਾਣੇ ਨੂੰ ਮੈਂ ਉਹ ਗੱਲ ਨਹੀਂ ਕਹਿੰਦਾ, ਨਵੇਂ ਨੂੰ ਮੈਨੂੰ ਕਹਿਣੀ ਪੈਂਦੀ।
ਹਾਂਜੀ। ਹੂੰ।
ਹਾਲਾਂਕਿ ਜਦੋਂ ਉਹ ਸਿੱਖ ਜੂਗਾ ਉਹਨੂੰ ਕਹੂੰਗਾ ਵੀ ਆਹ ਇਹਦੇ ਲਈ ਹੀ, ਹੁਣ ਤੈਨੂੰ ਇਹਦੀ ਲੋੜ ਨਹੀਂ ਗੀ ਮੰਨਣ ਦੀ, ਤੈਨੂੰ ਉਦੋਂ ਇਹ ਚੀਜ਼ ਤੋਂ ਤਾਂ ਰੋਕਦਾ ਸੀ ਕਿਉਂਕਿ ਤੈਨੂੰ ਮੈਂ ਸਮਝਾ ਨਹੀਂ ਸਕਦਾ ਸੀ ਵੀ ਕਿਉਂ ਨਹੀਂ ਕਰਨੀ।
ਹਾਂ। ਹਾਂਜੀ। ਹਾਂ।
ਜਦੋਂ ਮਹਾਂਪੁਰਸ਼ ਜਾਂ ਗੁਰੂ ਸਾਹਿਬ ਜਾਂ ਜਿਹੜੇ ਪੀਰ ਪੈਗੰਬਰ ਜਿਤਨੇ ਵੀ ਹੋਏ ਆ,
ਹੂੰ।
ਉਹ ਨਵੇਂ ਬੰਦੇ ਨੂੰ ਨਹੀਂ ਸਮਝ ਆਉਣੀ ਜੋ ਜਿਹਦੇ ਕਰਕੇ ਉਹ ਮਨਾ ਕਰ ਰਿਹਾ ਵੀ ਆਹ ਨਾ ਕਰੀ।
ਹੂੰ। ਹਾਂ।
ਫਿਰ ਉਹ ਤੈਨੂੰ ਕਹਿੰਦਾ ਵੀ ਮੈਂ ਕਹਿ ਤਾ ਨਾ ਕਿ ਪਾਪ ਆ ਸਮਝ, ਮੈਂ ਤੈਨੂੰ ਮਨਾ ਕੀਤਾ ਤੇ ਪਾਪ ਹੈ, ਚੁੱਪ ਕਰਕੇ ਤੂੰ ਨਾ ਕਰੀ।
ਹੂੰ।
ਜੇ ਮੈਂ ਨਹੀਂ ਕੀਤਾ, ਬਚਿਆ ਰਿਹਾ ਉਹ ਚੀਜ਼ ਤੋਂ, ਤੇ ਤਾਂ ਜਾ ਕੇ ਮੈਨੂੰ ਅਗਲੀ ਗੱਲ ਸਮਝ ਆਈ ਕਿ ਜੇ ਮੈਂ ਉਹ ਨਾ ਉਹ 'ਚੋਂ ਨਿਕਲਦਾ ਤਾਂ ਮੈਨੂੰ ਆਹ ਸਮਝ ਨਹੀਂ ਸੀ ਆਉਣੀ ਅੱਜ।
ਹੂੰ। ਹੂੰ।
ਪਰ ਸਟਾਰਟ ਤਾਂ ਮੈਨੂੰ ਇੱਦਾਂ ਹੀ ਕਰਨਾ ਪੈਂਦਾ। ਹੁਣ ਬੱਚੇ ਨੂੰ ਕੋਈ ਫਾਇਦੇ ਪਤਾ ਥੋੜ੍ਹੀ ਹੈ ਦੁੱਧ ਦੇ,
ਹੂੰ। ਹੂੰ। ਉਹਨੂੰ ਪਤਾ ਵੀ ਖੁਰਾਕ ਆ ਮੇਰੀ ਬਸ ਨਾ ਇਹ।
ਹੈ ਨਾ।
ਹੂੰ।
ਅਤੇ ਹੁਣ ਉਹਨੂੰ ਆਪਾਂ ਬੱਚੇ ਨੂੰ ਪਿਆਉਣਾ ਹੋਵੇ, ਕਈ ਨਖਰੇ ਕਰਦੇ, ਦਵਾਈ ਖਵਾਉਣੀ ਹੋਵੇ ਨਿਆਣੇ ਨੂੰ, ਸਾਨੂੰ ਪਤਾ ਨਾ ਉਹਦੇ ਲਈ ਚੰਗੀ ਹੈ, ਉਹਨੂੰ ਉਹਦੇ ਫਾਇਦੇ ਸਮਝਾ ਸਕਦੇ ਹਾਂ ਕਿ ਇਹਦੇ 'ਚ ਫਲਾਣ ਆ, ਇਹਦੇ 'ਚ ਢਮਕਾਣ ਆ, ਅਤੇ ਉਹਨੂੰ ਕੀ ਕਹਾਂਗੇ, ਉਹ ਪੀ ਲਾ ਤਕੜਾ ਹੋ ਜਾਏਗਾ, ਜੇ ਹੋ ਜਾਏਗਾ, ਝੂਠ ਮਾਰ, ਝੂਠ ਮਾਰਦੇ, ਪਰ ਗਲਤ ਤਾਂ ਨਹੀਂ ਕਰਦੇ ਉਹਦੇ ਨਾਲ।
ਰੋਣਾ। ਹੂੰ। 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 ਨਹੀਂ। ਹਾਂ, ਠੀਕ ਹੋ ਜਾਏਗਾ। ਹੂੰ। ਨਹੀਂ।
ਫਿਰ ਅਸੀਂ ਡਰਾਉਂਦੇ ਵੀ ਹਾਂ, ਭੂਤ ਆ ਜਾਣਾ ਈ, ਬਿੱਲੀ ਆ ਜਾਊਗੀ, ਫਲਾਣ ਆ ਜਾਊ, ਹਾਲਾਂਕਿ ਨਹੀਂ ਆਉਂਦੀ, ਚਾਹੇ ਸੱਚ ਨਹੀਂ ਆ ਬਟ ਗਲਤ ਵੀ ਨਹੀਂ ਹੈ ਕਿ ਕਿਸੇ ਤਰੀਕੇ ਕਮ ਸੇ ਕਮ ਤੂੰ ਸ਼ੁਰੂ ਕਰ, ਬਚੇਗਾ।
<laughs> ਹਾਂ। ਇੱਕ ਤਰੀਕਾ ਉਹਨੂੰ ਹੈ ਨਾ। ਹਾਂ। ਹੂੰ।
ਹੁਣ ਝੂਠ ਬੋਲਣਾ ਪਾਪ ਆ,
ਜੀ।
ਝੂਠ ਬੋਲਣਾ ਪਾਪ ਆ। ਹੁਣ ਝੂਠ ਮਨਾ ਕਿਉਂ ਕਰਨਾ, ਉਹ ਅੱਗੇ ਜਾ ਕੇ ਪਤਾ ਲੱਗਣਾ ਕਿ 6 ਮਹੀਨੇ ਮੈਂ ਨਹੀਂ ਝੂਠ ਬੋਲਿਆ, ਜੇ ਮੇਰੀ ਜ਼ਿੰਦਗੀ ਸੌਖੀ ਆ ਇਸ ਕਰਕੇ ਆ ਕਿ ਮੇਰੇ ਹੁਣ ਮੇਰਾ ਜ਼ਿਹਨ ਇੰਨਾ ਖਾਲੀ ਹੋ ਗਿਆ ਵਾ
ਹੂੰ। ਤਾਂ ਇਸ ਕਰਕੇ ਆ। ਹੂੰ।
ਵੀ ਐਂ ਸ਼ਾਂਤੀ ਮੇਰੇ 'ਚ ਤਾਂ ਵਾ। ਜੇ ਮੈਂ ਬੋਲਣਾ ਸ਼ੁਰੂ ਕਰਤਾ ਫਿਰ ਸਾਰਾ ਕੁਛ ਵਿੱਚ ਆ ਜਾਣਾ।
ਹੂੰ।
ਪਰ ਹੁਣ ਇਹ ਪਹਿਲੇ ਬੰਦੇ ਨੂੰ ਕਿੱਦਾਂ ਸਮਝਾਵਾਂ ਕਿ ਤੂੰ ਕਿਉਂ ਨਹੀਂ ਬੋਲਣਾ, ਉਹਨੂੰ ਵੀ ਪਾਪ ਹੁੰਦਾ ਝੂਠ ਨਹੀਂ ਬੋਲਣਾ।
ਹਾਂ। ਹੂੰ। ਹੂੰ। ਹਾਂ।
ਸੋ ਜਿਸ ਤਰ੍ਹਾਂ ਵੀ ਆ, ਇੱਦਾਂ ਦਾ ਕੁਛ ਨਹੀਂ ਗਾ ਕਿ ਆਹ ਕੀਤਾ ਤਾਂ ਤੁਹਾਨੂੰ ਆਹ ਹੋਊਗਾ, ਆਹ ਕੀਤਾ ਤਾਂ ਤੁਹਾਨੂੰ ਆਹ ਹੋਊਗਾ, ਇੱਦਾਂ ਨਹੀਂ ਗਾ।
ਹੂੰ। ਹੂੰ।
ਉਹ 'ਤੇ ਬਾਣੀ 'ਚ ਵੀ ਗੁਰੂ ਸਾਹਿਬ ਇੱਕ ਜਗ੍ਹਾ ਕਹਿ ਰਿਹਾ ਕਿ ਵੇਦ ਨਾ ਹੋਤੇ ਕਤੇਬ ਨਾ ਹੋਤੇ ਕਰਮ ਕਹਾਂ ਤੇ ਆਇਆ।
ਹੂੰ। ਹੂੰ।
ਜਦੋਂ ਵੇਦ ਕਤੇਬ ਨਹੀਂ ਸੀ, ਜਦੋਂ ਇਹ ਲਿਖਿਆ ਨਹੀਂ ਗਈਆਂ ਕਿ ਆਹ ਕਰੋਗੇ ਤਾਂ ਆਹ ਹੋਊਗਾ, ਅਤੇ ਉਹ ਤੋਂ ਬਾਅਦ ਹੀ ਸ਼ੁਰੂ ਕੀਤੀਆਂ ਤੇ ਪੰਡਤਾਂ ਨੇ ਬਾਅਦ 'ਚ ਬੋਲਣੀਆਂ ਕਿ ਆਹ ਕਰੋਗੇ ਤਾਂ ਆਹ ਹੋਊਗਾ, ਆਹ ਕਰੋਗੇ ਤਾਂ ਆਹ ਹੋਊਗਾ, ਅਤੇ ਉਹ ਤੋਂ ਪਹਿਲੋਂ
ਹਾਂ। ਹੂੰ। ਹਾਂ। ਹੂੰ। ਉੱਥੋਂ ਕੀ ਪਹਿਲਾਂ ਸੀ ਕੁਛ ਨਹੀਂ ਹੈ ਨਾ।
ਹਾਂ। ਅਤੇ ਇਹ ਜਦੋਂ ਬੁੱਕ ਆ ਗਈ ਕੋਈ ਤਾਂ ਉਹਦੇ ਨਾਲ ਸ਼ੁਰੂ ਹੋ ਗਿਆ, ਮਤਲਬ ਜਦੋਂ ਸ਼ਾਸਤਰ ਲਿਖਿਆ ਗਿਆ ਤਾਂ ਇਹਦੇ ਨਾਲ ਸ਼ੁਰੂ ਹੋ ਗਏ, ਪੁੰਨ ਪਾਪ ਸ਼ੁਰੂ ਹੋ ਗਏ, ਮਤਲਬ ਇੱਕ ਬੁੱਕ ਨੇ ਡਿਸਾਈਡ ਕੀਤਾ।
ਹੂੰ। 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 ਹੂੰ।
ਸੋ ਇੱਦਾਂ ਨਹੀਂ ਹੁੰਦਾ ਕਿ ਇਹ ਚੀਜ਼ਾਂ ਜਾਂ ਪਹਿਲੋਂ ਕਾਨੂੰਨ ਵਿਵਸਥਾ ਵੀ ਨਹੀਂ।
ਹਾਂ।
ਤੇ ਕੀ ਕਰਦੇ ਸੀ ਕਿ ਲੋਕ ਇੰਨਾ ਧਾਰਮਿਕ ਤੌਰ 'ਤੇ ਡਰਾ ਕੇ ਬੰਦੇ ਨੂੰ ਕੰਟਰੋਲ ਰੱਖਦੇ ਵੀ ਚੋਰੀਆਂ ਨਾ ਕਰੋ, ਇਹ ਨਾ ਕਰੋ, ਉਹ ਨਾ ਕਰੋ, ਹੈ ਨਾ, ਕਿਉਂਕਿ ਇੰਨਾ ਅਰੇਂਜਮੈਂਟ ਨਹੀਂ ਸੀ।
ਵੀ ਬੰਦਾ
ਹੁਣ ਕਾਨੂੰਨ ਵਿਵਸਥਾ ਹੈਗੀ ਆ। ਹੁਣ ਤੁਸੀਂ ਮੈਨੂੰ ਦੱਸੋ, ਜਿਹੜੇ ਵੀ ਇਹ ਚੀਜ਼ਾਂ 'ਤੇ ਲੈਕਚਰ ਦਿੰਦੇ ਆ ਪੁੰਨ ਪਾਪ ਦੇ ਜਿੰਨੇ ਵੀ, ਉਹਨਾਂ ਦੇ ਘਰ ਚੋਰੀ ਹੋ ਜੇ, ਉਹਨਾਂ ਦੀ ਕੋਈ ਲੱਤ ਬਾਂਹ ਤੋੜ ਦੇ, ਉਹ ਇਹ ਥੋੜ੍ਹੀ ਕਹਿਣਗੇ ਵੀ ਕੋਈ ਨਾ, ਹੁਣ ਉਹਦੀ ਆਪੇ ਟੁੱਟੂਗੀ। ਜਾਂ ਉਹ ਥਾਣੇ ਜਾਣਗੇ, ਇਨਸਾਫ ਲੈਣ ਜਾਣਗੇ ਨਾ?
ਜਾਣਗੇ।
ਚਾਹੇ ਕੋਈ ਹੋਵੇ, ਮੌਲਵੀ, ਪੰਡਤ, ਕੋਈ ਜਿਹੜੇ ਵੀ ਇਹ ਚੀਜ਼ਾਂ ਦਾ ਲੈਕਚਰ, ਜਾਣਗੇ ਹੀ ਜਾਣਗੇ।
ਜਾਣਗੇ, ਬਿਲਕੁਲ।
ਹੈ ਨਾ, ਇਹ ਨਹੀਂ ਛੱਡਣਗੇ। ਤੇ ਜੇ ਮੇਰੇ ਨੁਕਸਾਨ ਕੀਤਾ ਹੀ ਹੋ ਹੀ ਗਿਆ ਵਾ, ਫਿਰ ਮੈਂ ਇਹ ਕਿਉਂ ਨਹੀਂ ਵੇਖਦਾ ਸ਼ਾਇਦ ਮੈਂ ਵੀ ਕੀਤਾ ਹੋਊ ਕਿਸੇ ਦਾ, ਤਾਂ ਮੇਰਾ ਹੋ ਗਿਆ, ਹੁਣ ਮੈਨੂੰ ਥਾਣੇ ਜਾਣ ਦੀ ਕੀ ਲੋੜ ਹੈ? ਪਰ ਨਹੀਂ, ਹੁਣ ਕਾਨੂੰਨ ਦੀ ਲੋੜ ਪੈ ਗਈ। ਹੁਣ ਨਹੀਂ ਉਹ ਤੇ ਰੱਖਦੇ ਵੀ ਕੋਈ ਨਾ, ਇਹਨੂੰ ਆਪੇ ਉੱਥੇ ਜਾ ਕੇ ਫਲ ਮਿਲ ਹੀ ਜਾਣਾ, ਫਿਰ ਆਪਾਂ ਕਾਨੂੰਨ ਕੋਲ ਕਿਉਂ ਜਾਣਾ? ਪਰ ਨਹੀਂ, ਸਾਨੂੰ ਵੀ ਅੰਦਰੋਂ ਅੰਦਰ ਹੀ ਪਤਾ ਸਾਰਿਆਂ ਨੂੰ।
ਹਾਂ, ਬਿਲਕੁਲ ਤੁਹਾਡੀ ਗੱਲ ਸਹੀ ਹੈ।
ਪਰ ਉੱਤੋਂ ਉੱਤੋਂ ਹੀ ਉਹ ਸਟੇਜਾਂ ਤੇ ਜੋ ਮਰਜ਼ੀ ਕਹਿਣ, ਪਰ ਅੰਦਰੋਂ ਅੰਦਰ ਹੀ ਤੇ ਪਤਾ ਹੀ ਕਿ ਇੱਥੇ ਜੋ ਆਪ ਹੀ ਕਰਨਾ ਪੈਣਾ।
ਨਹੀਂ, ਬੜਾ ਵੱਡਾ ਭੇਤ ਹੈ ਇਸ ਗੱਲ ਦੇ ਵਿੱਚ ਨਾ, ਕਿਉਂਕਿ ਅਸੀਂ ਕਈ ਵਾਰ ਇਹਨਾਂ ਚੀਜ਼ਾਂ 'ਚ ਉਲਝ ਕੇ ਰਹਿ ਜਾਂਦੇ ਹਾਂ। ਕਈ ਵਾਰ ਕੀ ਹੁੰਦਾ ਨਾ, ਬੰਦਾ ਮੈਡੀਟੇਸ਼ਨ ਕਰਦਾ, ਪਾਠ ਕਰਦਾ ਸਵੇਰੇ ਸ਼ਾਮ, ਦਿਨੇ ਭੁੱਲ ਜਾਂਦਾ ਕੰਮ ਕਾਜ ਦੇ ਵਿੱਚ, ਜਿਵੇਂ ਅਸੀਂ ਝੂਠ ਦੀ ਗੱਲ ਕੀਤੀ ਜਾਂ ਠੱਗੀ ਦੀ ਜਾਂ ਕਿਸੇ ਨਾਲ ਧੋਖਾ ਕੀਤਾ ਮਤਲਬ, ਤੇ ਜਾਂ ਕੋਈ ਬੈਠਾ ਕਾਰੋਬਾਰ ਦੇ ਵਿੱਚ ਇੱਦਾਂ ਦਾ ਕੁਝ ਕਰਦਾ ਨਾ, ਉਹ ਇਹ ਸੋਚਦਾ ਵੀ ਸ਼ਾਮ ਨੂੰ ਚੱਲ ਆਪਾਂ ਜੁੜ ਤਾਂ ਜਾਣਾ ਹੀ ਆ ਅੱਧਾ ਘੰਟਾ ਰੱਬ ਨਾਲ। ਮਤਲਬ ਉਹ ਸੋਚਦਾ ਵੀ ਸਾਨੂੰ ਇਹ ਲਾਇਸੈਂਸ ਮਿਲ ਗਿਆ ਵੀ ਅਸੀਂ ਜੇ ਚੰਗਾ ਕਰਦੇ ਆ, ਜਿਵੇਂ ਰੱਬ ਦਾ ਨਾਂ ਲੈਂਦੇ ਆ, ਤੇ ਜੇ ਮਾੜਾ ਮੋਟਾ ਮਾੜਾ ਵੀ ਹੋਇਆ, ਚਲੋ ਕੋਈ ਨਹੀਂ, ਵਿੱਚ ਹੀ
ਆਹੋ, ਜੇ ਥੋੜਾ ਮਿੱਠਾ ਹੋ ਗਿਆ ਥੋੜਾ ਲੂਣ ਖਾ ਲਓ, ਥੋੜਾ ਲੂਣ ਵੱਧ ਹੋ ਗਿਆ ਥੋੜਾ ਮਿੱਠਾ ਖਾ ਲਓ ਨਾ, ਇਹ ਉਹ ਚੀਜ਼ ਥੋੜੀ, ਉਹ ਇਨਸਾਨ ਦੀ ਫਿਤਰਤ ਹੈ, ਉਹ ਬਣਾ ਹੀ
ਉਹ ਆਪਦਾ ਥਾਟਸ ਦੇ ਵਿੱਚ ਇਹ ਸਾਰਾ ਕੁਝ ਕ੍ਰੀਏਟ ਕਰ ਲੈਂਦਾ।
ਕੁਦਰਤ ਜਦੋਂ ਰੈਂਡਮਲੀ ਕਰਦੀ ਹੈ ਨਾ ਕੁਝ ਵੀ, ਇਹਨੂੰ ਸਮਝ ਨਹੀਂ ਸਕਦਾ। ਗੁਰੂ ਸਾਹਿਬ ਵੀ ਕਹਿੰਦੇ ਵੀ ਕੋਈ ਨਹੀਂ ਸਮਝ ਸਕਦਾ। ਤੁਹਾਨੂੰ ਤੁਸੀਂ ਜਪਜੀ ਸਾਹਿਬ 'ਚ ਹੀ ਪੜ੍ਹਿਆ ਜਾਂ ਕਈ ਜਗ੍ਹਾ ਤੇ ਵੀ ਨਹੀਂ ਕਿਸੇ ਨੂੰ ਪਤਾ ਵੀ ਉਹਨੇ ਕੀ ਕਰਨਾ। ਪੁੱਛ ਨਾ ਸਾਜੈ, ਪੁੱਛ ਨਾ ਢਾਏ, ਕਿਸੇ ਕੋਈ ਸਲਾਹ ਲੈ ਕੇ ਥੋੜੀ ਕਰਦਾ। ਉਹਨੇ ਕੋਈ ਕਾਨੂੰਨੀ ਬੁੱਕ ਥੋੜੀ ਬਣਾਈ ਆ, ਉਹ ਤੇ ਕਿਸੇ ਭੈ 'ਚ ਨਹੀਂ ਗਿਆ, ਕਿਸੇ ਕਾਨੂੰਨ 'ਚ ਨਹੀਂ ਗਿਆ, ਹਨਾ। ਪਰ ਇਨਸਾਨ ਦੇ ਅੰਦਰ ਇਹ ਚੁੱਲ ਹੈਗੀ ਕਿ ਉਹਨੂੰ ਪਤਾ ਹੋਣਾ ਚਾਹੀਦਾ ਵੀ ਕਿਉਂ ਹੋਇਆ,
ਜੜ ਕਿੱਥੇ ਹੈ ਨਾ।
ਹੈ ਨਾ। ਹੁਣ ਇੱਕ ਕੋਈ ਪਰਿਵਾਰ ਆ, ਮੈਨੂੰ ਕਿਸੇ ਨਾਲ ਕੋਈ ਗੱਲ ਕੀਤੀ ਕਿ ਉਹਨਾਂ ਦੇ ਕਾਫੀ ਡੈਥ ਹੋ ਗਈ ਉਹਨਾਂ ਦੀ ਫੈਮਿਲੀ 'ਚ, ਤੇ ਇਸ ਤਰ੍ਹਾਂ ਦਾ ਯਾਰ ਇਹ ਤੇ ਬੜੇ ਚੰਗੇ, ਇਹਨਾਂ ਨੇ ਤਾਂ ਕਿਉਂ ਹੋਇਆ? ਫਿਰ ਕਰਦੇ ਕਰਾਉਂਦੇ ਲੱਭ ਹੀ ਲਿਆਂਦਾ ਭਾਊ ਨੇ ਕਿ ਉਹਨੇ ਕਿਸੇ ਦੀ ਵਾਹਵਾ ਉਹਦੇ ਦਾਦਿਆਂ ਨੇ ਜ਼ਮੀਨ ਰੱਖ ਲਈ ਸੀ ਕਿਸੇ ਦੀ ਤੇ
ਅੱਛਾ, ਕਾਰਨ ਲੱਭ ਕੇ ਲੈਣਾ ਜ਼ਰੂਰੀ ਹੈ ਨਾ।
ਉਹ ਹੁਣ ਚੁੱਲ ਇਨਸਾਨ 'ਚ ਵੀ ਉਹਨੂੰ ਪਤਾ ਹੋਣਾ ਚਾਹੀਦਾ ਵੀ ਕਿਉਂ ਹੋਇਆ। ਹਾਲਾਂਕਿ ਇਹ ਵੀ ਕਹਿ ਸਕਦਾ ਵੀ ਯਾਰ ਕੁਦਰਤ ਨੂੰ ਪਤਾ ਕਿਉਂ ਹੋਇਆ।
ਹਾਂ,
ਹਨਾ, ਵੀ ਜਿਹੜੀ ਚੀਜ਼ ਦਾ ਨਹੀਂ ਪਤਾ ਹੁੰਦਾ ਉਹ ਆਪ ਲੱਭਣ ਨੂੰ ਤੁਰ ਜਾਂਦਾ, ਆਪੇ ਬਣਾ ਲੈਂਦੇ ਹੁੰਦਾ ਵੀ ਅੱਛਾ ਇਹਨੇ ਕੋਈ ਮਾੜਾ ਕੀਤਾ ਹੋਣਾ ਇਹਦੇ ਨਾਲ ਤਾਂ ਇੱਦਾਂ ਹੋਇਆ। ਨਹੀਂ, ਕੁਦਰਤ ਜੋ ਵੀ ਕਰਦੀ ਹੈ, ਉਹਨੇ ਗੁਰੂ ਸਾਹਿਬ ਤੇ ਇਹ ਸਿਖਾਉਂਦੇ ਵੀ ਜੋ ਤੁਧ ਭਾਵੇ ਸੋਈ ਚੰਗਾ, ਜੋ ਤੂੰ ਕਰਦਾ ਉਹੀ ਚੰਗਾ ਹੈ।
ਕਈ ਵਾਰ ਕਿਸੇ ਦਾ ਕੋਈ ਨੌਜਵਾਨ ਬੱਚਾ ਚਲੇ ਜਾਵੇ ਨਾ, ਜਾਂ ਕੁਝ ਐਦਾਂ ਦੀ ਮਿਸ ਹੈਪਨਿੰਗ ਹੋ ਜੇ, ਤਾਂ ਰੱਬ ਨੂੰ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਆ ਨਾ। ਜਿਵੇਂ ਹੁਣ ਨਾ ਕਾਫੀ ਹੜ੍ਹਾਂ ਦਾ ਪਾਣੀ ਵੀ ਆਇਆ ਪਿੰਡਾਂ 'ਚ, ਤੇ ਮੈਂ ਇੱਕ ਵੀਡੀਓ ਦੇਖੀ, ਉਹ ਇਹ ਕਹਿ ਰਿਹਾ ਕਿ ਰੱਬਾ ਤੂੰ ਆਹ ਕੀ ਕੀਤਾ, ਸਾਡਾ ਮਤਲਬ ਸਾਰਾ ਕੁਝ ਹੀ ਉੱਜੜ ਗਿਆ। ਮਤਲਬ ਉਹ ਦੋਸ਼ ਸਾਰਾ ਉੱਤੇ ਮੜ੍ਹ ਦਿੰਦੇ ਆ ਨਾ ਵੀ ਉਹ ਨੁਕਸਾਨ ਕਰਨ ਵਾਲਾ।
ਦੇਖੋ ਕਿ ਆਪਾਂ ਇੱਕ ਆਪਣੀ ਜ਼ਿੰਦਗੀ ਦੇ ਦਾਇਰੇ ਨਾਲ ਸੋਚਦੇ ਹਾਂ, ਪਰ ਅੱਗੇ ਵੀ ਰੱਬ ਨੇ ਖਵਾਉਣਾ।
ਬਿਲਕੁਲ।
ਪਹਿਲੋਂ ਵੀ ਰੱਬ ਨੇ ਖਵਾਇਆ। ਵੀ ਜੇ ਉਹਦੀ ਮਰਜ਼ੀ ਨਾ ਹੁੰਦੀ ਤੇ ਪਾਣੀ ਤੇ ਨਾ ਵੀ ਆਉਂਦਾ ਤੇ ਦਾਣਾ ਨਹੀਂ ਲੱਗਣਾ ਕਿਸੇ ਬੂਟੇ ਨੂੰ। ਵੇਚਣ ਜੋਗਾ ਤੇ ਛੱਡੋ, ਖਾਣ ਜੋਗਾ ਵੀ ਨਹੀਂ ਲੱਗਣਾ। ਬਟ ਲੱਗਿਆ, ਚੱਲਦਾ ਆਇਆ ਤੇ ਇੱਕ ਵਾਰੀ ਫਸਲ ਰੁੜ੍ਹ ਗਈ ਆ, ਮੈਂ ਮੰਨਦਾ ਨੁਕਸਾਨ ਹੋਇਆ, ਦਿਲ ਤੇ ਸੱਟ ਵੱਜਦੀ, ਬਟ ਖਿੜੇ ਮੱਥੇ ਜਿੱਦਾਂ ਗੁਰੂ ਸਾਹਿਬ ਨੇ ਤੇ ਇਹੋ ਸਿਖਾਇਆ ਵੀ ਤੇਰੀ ਮਰਜ਼ੀ ਆ, ਮੈਂ ਤੇ ਮੰਨੂਗਾ, ਜੋ ਤੂੰ ਕਰੇ ਉਹੀ ਚੰਗਾ। ਤੇ ਆਪਾਂ ਘੱਟ ਸਮਝ ਕਰਕੇ ਇਦਾਂ ਕਰਨ ਲੱਗ ਜਾਂਦੇ ਹਾਂ। ਹਾਲਾਂਕਿ ਜ਼ਿੰਦਗੀ ਦੇ ਦਿੱਤੀ ਜਿਹਨੇ, ਮੈਂ ਐਗਜ਼ਿਸਟ ਕਰ ਰਿਹਾ ਵਾਂ, ਇਹ ਤੋਂ ਵੱਡਾ ਹੋਰ ਮੈਨੂੰ ਕੀ ਲਾਭ ਹੋਣਾ? ਹੁਣ ਮੈਂ ਵੇਖਾਂ ਵੀ ਮੇਰੇ ਲਈ ਆਹ ਘਟ ਗਿਆ, ਉਹ ਘਟ ਗਿਆ, ਤੇ ਮੈਂ ਗਾਲਾਂ ਕੱਢਣ ਲੱਗ ਗਿਆ, ਕਿੰਨਾ ਮੂਰਖ ਹੋਊਂਗਾ ਮੈਂ।
ਕਈ ਜਿਹੜੇ ਜਿਹੜੇ ਜ਼ਿਆਦਾ ਰੱਬ ਨੂੰ ਮੰਨਣ ਵਾਲੇ, ਉਹ ਇਹ ਸੋਚਦੇ ਆ ਕਿ ਇਹ ਮੇਰਾ ਕਿਹੜਾ ਦਿੱਤਾ ਸੀ, ਜਿਹਨੇ ਦਿੱਤਾ ਸੀ ਲੈ ਲਿਆ, ਹਨਾ। ਮੰਨ ਲਓ ਕਿਸੇ ਦਾ ਬੱਚਾ ਵੀ ਚਲੇ ਜਾਂਦਾ ਨਾ, ਉਹ ਸਾਡੀ ਦਾਤ ਸੀਗੀ, ਜਿੰਨਾ ਸੰਬੰਧ ਰਿਹਾ ਸਾਡਾ ਉਹਦਾ ਸ਼ੁਕਰਾਨਾ।
ਬਿਲਕੁਲ, ਕਿ
ਹਾਂ ਵੀ ਉਹ ਭਾਣਾ ਉਹਦਾ।
ਪਹਿਲੀ ਤੇ ਗੱਲ ਆ ਕਿ ਆਪਾਂ ਜਦੋਂ ਮੋਹਰ ਲਾਉਂਦੇ ਨਾ ਕਿ ਮੇਰਾ, ਇਹ ਸਭ ਤੋਂ ਵੱਡੀ
ਸਭ ਤੋਂ ਵੱਡੀ ਮੂਰਖਤਾ ਹੈਗੀ ਆ ਨਾ ਕਿ ਮੈਂ
ਮੇਰਾ ਨਿਆਣਾ, ਮੇਰਾ ਇਹ, ਮੇਰਾ ਉਹ। ਹਾਲਾਂਕਿ ਕੁਦਰਤ ਨੇ ਅਲੱਗ ਦਿਮਾਗ ਦੇਣਾ ਉਹਨੂੰ, ਉਹਨੇ ਆਪਣਾ ਸੋਚਣਾ, ਸਮਝਣਾ, ਆਪਣਾ ਵੇਖਣਾ, ਪਰ ਇੱਕ ਮੋਹਰ ਕਿ ਹਾਂ ਮੇਰਾ। ਉਹਨਾਂ ਨੂੰ ਪਤਾ ਵੀ ਨਹੀਂ ਵੀ ਇਹ ਬਣਦਾ ਕਿੱਦਾਂ ਵਾ। ਜਿਹੜੇ ਕਹਿ ਰਹੇ ਕਿ ਆ ਮੇਰਾ ਨਿਆਣਾ ਵਾ, ਜਿਸ ਤਰ੍ਹਾਂ ਕਈ ਮੈਨੂੰ ਕਹਿ ਦਿੰਦੇ ਜਿਸ ਤਰ੍ਹਾਂ ਕਿ, ਤੇ ਮੈਂ ਕਿਹਾ ਵੀ ਯਾਰ ਜੇ ਤੂੰ ਵਾਕਈ ਇੱਦਾਂ ਤੇ ਜਾ ਆਪਣੇ ਘਰੇ ਜਾ, ਆਪਣੇ ਘਰਦਿਆਂ ਨੂੰ ਕਹਿ ਕਿ ਮੇਰੀ ਇੱਕ ਅੱਖ ਹੈ, ਇਹਦੇ ਨਾਲ ਦੀ ਇੱਕ ਅੱਖ ਬਣਾ ਦਿਓ। ਬਣਾ ਦੇਣਗੇ? ਕਹਿੰਦੇ ਨਹੀਂ। ਮੈਂ ਪੂਰੇ ਦੇ ਉੱਤੇ ਕਿੱਦਾਂ ਮੋਹਰ ਲਾਈ ਕਿ ਸਾਡਾ ਹੀ ਨਿਆਣਾ ਹੈ? ਤੇ ਕੁਦਰਤ ਦਾ ਹੈ ਨਾ, ਉਹਦੀ ਦੇਣ ਹੈ, ਹੈ ਨਾ।
ਦਾਤ, ਬਿਲਕੁਲ।
ਮੇਰੀ ਫਸਲ ਰੁੜ੍ਹ ਗਈ, ਮੈਂ ਗਾਲ ਕੱਢਣ ਡਿਆ, ਠੀਕ ਹੈ, ਫਸਲ ਵੀ ਉਹਦੀ, ਤੇ ਮੈਂ ਕਿਹਦਾ ਵਾਂ? ਮੈਂ ਵੀ ਤੇ ਕੋਈ ਬਾਹਰ ਕੀ ਹੈ ਫਿਰ ਇਹਦੇ ਵਿੱਚ?
ਉਹਦਾ ਹੀ ਆ।
ਜੇ ਅਸੀਂ ਗੁਰਬਾਣੀ ਪੜ੍ਹੀਏ ਤੇ ਉਹਦੇ ਹਿਸਾਬ ਨਾਲ ਮੈਂ ਦੱਸ ਰਿਹਾ।
ਹਾਂ ਬਿਲਕੁਲ।
ਬਾਕੀ ਹਰ ਇੱਕ ਦਾ ਆਪਣਾ ਆਪਣਾ ਬਲੀਫ ਆ, ਕੋਈ ਇਹ ਚੀਜ਼ ਨੂੰ ਮੰਨੇ ਨਾ ਮੰਨੇ ਗੱਲ ਅਲੱਗ ਹੈ। ਮੈਂ ਉਸ ਹਿਸਾਬ ਨਾਲ ਨਜ਼ਰੀਏ ਨਾਲ ਦੱਸ ਰਿਹਾ ਵੀ ਜੇ ਗੁਰਬਾਣੀ ਨੂੰ ਜਿਹੜਾ ਬੰਦਾ ਪੜ੍ਹਦਾ ਉਹ ਨਹੀਂ ਕਹਿ ਸਕਦਾ ਇਹ ਗੱਲ।
ਕਈ ਵਾਰੀ ਕਿਸੇ ਨੂੰ 40-40 ਸਾਲ ਵੀ ਹੋ ਗਏ ਨੇ ਮਤਲਬ ਪਾਠ ਪੂਜਾ ਕਰਦਿਆਂ ਨੂੰ, ਮਤਲਬ ਰੋਜ਼ ਉਹ ਗੁਰਦੁਆਰਾ, ਮੰਦਰ, ਮਸਜਿਦ ਵੀ ਜਾਣਾ ਨਾ, ਭਾਣਾ ਨਹੀਂ ਮੰਨ ਹੁੰਦਾ, ਟੁੱਟ ਜਾਂਦਾ ਕਈ ਵਾਰ ਬੰਦਾ ਨਾ, ਵੀ 40-45 ਸਾਲ ਲਾ ਕੇ ਵੀ ਕਹਿ ਦਿੰਦਾ ਵੀ ਨਹੀਂ ਇਹ ਅਸਹਿਣਯੋਗ ਆ ਨਾ।
ਜੀ ਜੀ, ਨਹੀਂ ਇੱਦਾਂ
ਇਹ ਕਿੰਨੀ ਕੁ ਔਖੀ ਗੱਲ ਆ ਭਾਣਾ ਮੰਨਣਾ?
ਜ਼ਰੂਰੀ ਨਹੀਂ ਕਿ ਆਪਾਂ ਉੱਪਰ ਉੱਪਰੋਂ ਕਰਦੇ ਰਹੇ ਹੋਈਏ।
ਠੀਕ ਹੈ, ਆਪਾਂ ਸਹੀ ਜਿੰਨਾ ਚਿਰ ਮੇਰਾ ਬੇਸ ਸਹੀ ਨਹੀਂ ਬਣਦਾ, ਉੱਤੇ ਮਹਿਲ ਜੇ ਛੱਤ ਤੋਂ ਡਿੱਗ ਹੀ ਪੈਣਾ।
ਜੀ।
ਸਹੀ ਗਾਈਡੈਂਸ ਦੇ ਹਿਸਾਬ ਨਾਲ ਚੱਲੋਗੇ, ਸਹੀ ਤਰੀਕੇ ਨਾਲ ਸਿੱਖੋਗੇ, ਹੋਸ਼ 'ਚ ਜੇ ਕਰੋਗੇ, ਜੇ ਵਾਕਈ ਜੋ ਗੁਰੂ ਸਾਹਿਬ ਕਹਿੰਦੇ ਉਸ ਨਜ਼ਰੀਏ ਨਾਲ ਸਿੱਖਦੇ, ਫਿਰ ਤੁਹਾਨੂੰ ਨਜ਼ਰ ਮਿਲ ਜਾਣੀ ਉਹ ਵਾਲੀ ਭਾਣਾ ਮੰਨਣ ਦੀ।
ਜੀ।
ਜਿਵੇਂ ਜੇ ਉੱਤੋਂ ਉੱਤੋਂ ਪੋਚੇ ਮਾਰੀ ਜਾਈਏ ਤੇ ਗੁਰੂ ਸਾਹਿਬ ਦੇ ਵੀ ਕਹਿੰਦੇ ਕਿ ਵਰਮੀ ਮਾਰ ਸੱਪ ਨਾ ਮਰੇ। ਜੇ ਵਰਮੀ ਨੂੰ ਡਾਂਗਾ ਮਾਰਦੇ ਰਹੋ ਸਾਰੀ ਜ਼ਿੰਦਗੀ ਤੇ ਸੱਪ ਥੋੜ੍ਹੀ ਅੰਦਰਲਾ ਮਰ ਜਾਣਾ। ਅੰਦਰ ਤੇ ਜੋ ਬਲੀਫ ਤੁਹਾਡੇ ਅੰਦਰ ਹੈਗਾ ਤੇ ਉਹ ਹੀ ਰਹਿਣਾ। ਰੱਬ 'ਤੇ ਭਰੋਸਾ ਹੋਇਆ ਨਹੀਂ ਅਜੇ, ਇਹਦਾ ਮਤਲਬ ਮੈਂ ਪਾਠ ਪੂਜਾ ਕਰ ਲਈ, ਮੰਦਰ ਮਸਜਿਦ ਚਲ ਗਿਆ ਤੇ ਮੈਂ ਡਨ ਆ ਨਾ ਵੀ ਹੁਣ ਮੈਂ ਰੱਬ ਨੂੰ ਮੰਨਣ ਵਾਲਾ ਹੋ ਗਿਆ, ਨਹੀਂ। ਤੇ ਇੱਕ ਹੋਰ ਐਗਜ਼ਾਮਪਲ ਬੜੀ ਵਧੀਆ ਦਿੰਦੇ ਵੀ ਕਾਚੀ ਢਹਿਕ ਦੀਵਾਲ ਕਾਹੇ ਗੱਚ ਲਾਵੋ। ਅੰਦਰੋਂ ਤੇ ਕੰਧ ਕੱਚੀ ਆ, ਡਿੱਗਣ ਵਾਲੀ ਆ, ਉਹਦੇ ਉੱਤੇ ਪੋਚਾ ਲਾਈ ਜਾਓ ਜਿੰਨਾ ਮਰਜ਼ੀ, ਉਹ ਤੇ ਡਿੱਗ ਹੀ ਪੈਣੀ ਆ, ਉਹ ਥੋੜ੍ਹੀ ਰੁਕਣੀ।
ਅੰਦਰ ਨਹੀਂ ਨਾ, ਬੇਸ ਨਹੀਂ ਨਾ ਸਟਰੋਂਗ ਹੈਗਾ।
ਬੇਸ ਨਹੀਂ ਸਟਰੋਂਗ ਹੁੰਦਾ ਤਾਂ ਟੁੱਟਦੇ ਭਰੋਸੇ, ਕਿਉਂਕਿ ਬੇਸ ਹੀ ਸਹੀ ਨਹੀਂ ਸੀ, ਵਹਿਮ ਦੇ ਉੱਤੇ ਸਾਰਾ ਖੜ੍ਹਾ ਕਰ ਲਿਆ ਤੇ ਜਿੱਦਣ ਥੱਲੋਂ ਇੱਕ ਇੱਟ ਨਿਕਲੀ ਤੇ ਸਾਰਾ ਡਿੱਗ ਪੈਣਾ। ਪਹਿਲੋਂ ਪੱਕੇ ਪੈਰੀਂ ਚੱਲਿਆ ਹੁੰਦਾ, ਖੋਲ੍ਹ ਕੇ ਉੱਥੇ ਯਕੀਨ ਵੀ ਹਾਂ ਇਹ ਵਾਕਈ ਮੇਰੇ ਨਾਲ ਹੋ ਰਿਹਾ। ਪਹਿਲੋਂ ਹੀ ਮੈਂ ਆਖਰੀ ਡੰਡੇ 'ਤੇ ਪੈਰ ਧਰ ਲਿਆ ਹੁੰਦਾ ਤੇ ਹੁਣ ਫਿਰ ਥੋੜ੍ਹੀ ਹੋਣੀ। ਮੈਂ ਹੁਣੇ ਹੀ ਭਗਤ ਕੰਸੀਡਰ ਕਰਦਾ ਆਪਣੇ ਆਪ ਨੂੰ ਕਿ ਹਾਂ ਮੈਂ ਤੇ ਮੰਨਦਾ ਵਾਂ ਜੇ ਵੋ, ਹਾਲਾਂਕਿ ਅੰਦਰੋਂ ਪਤਾ ਹੈ ਕਿ ਸੱਚ ਨਾਲ ਚੱਲੇ ਕਿ ਮੈਂ ਇੰਨਾ ਕੁ ਮੰਨਦਾ, ਇੱਥੇ ਕੁ ਨਹੀਂ ਮੰਨਦਾ। ਤੇ ਗੁਰੂ ਨਾਲ ਗੱਲ ਕਰੇ, ਗੁਰੂ ਕੋਲ ਸਿੱਖੇ ਕਿ ਹਾਂ ਇੱਥੇ ਮੈਂ ਹੁਣ ਕੀ ਕਰਾਂ, ਮੇਰੇ ਅੰਦਰ ਇੰਨਾ ਭਰੋਸਾ ਹੈਗਾ, ਇੰਨਾ ਨਹੀਂ ਹੈਗਾ, ਕਲੈਰਿਟੀ ਨਾਲ ਚੱਲਦਾ ਸੱਚ ਦੇ ਨਾਲ ਨਾਲ, ਫਿਰ ਪੱਕਦਾ। ਇਹ ਉੱਤੋਂ ਉੱਤੋਂ ਵਿਖਾ ਵੀ ਦਿੱਤਾ ਦੁਨੀਆ, ਸਾਬਤ ਕਰਤਾ। ਤੇ ਇਨਸਾਨ ਐਡਾ ਮੂਰਖ ਹੈ ਵੀ ਸਭ ਤੋਂ ਵੱਡਾ ਝੂਠ ਉਹ ਆਪਣੇ ਆਪ ਨੂੰ ਬੋਲ ਲੈਂਦਾ।
ਅੱਛਾ, ਉਹ
ਕਿ ਉਹ ਖੁਦ ਨੂੰ ਹੀ ਕੰਸੀਡਰ ਕਰ ਦਿੰਦਾ ਕਿ ਹਾਂ ਮੈਂ ਠੀਕ ਹਾਂ, ਮੈਂ ਭਗਤ ਹਾਂ। ਤੇ ਗੁਰੂ ਸਾਹਿਬ ਤੇ ਬਹੁਤ ਤਰੀਕੇ ਨਾਲ ਇਹ ਚੀਜ਼ ਨੂੰ ਥੋੜ੍ਹਾ ਕਰਦੇ, ਕਹਿੰਦੇ ਕਿ ਸਹੁਰੇ ਢੋਈ ਨਾ ਲਹੇ ਪੀਏ ਨਾਹੀ ਥਾਉ। ਸਹੁਰੇ ਢੋਈ ਨਹੀਂ ਮਿਲੀ, ਹੈ ਨਾ, ਘਰ ਵਾਲੇ ਨੇ ਪੁੱਛਿਆ ਨਹੀਂ। ਬਿਰਵਾਤੜੀ ਨਾ ਪੁੱਛੇ ਧੰਨ ਸੁਹਾਗਣ ਨਾਉ, ਵੀ ਨਾਂ ਸੁਹਾਗਣ ਵੀ ਰੱਖ ਲਿਆ ਵਾ ਤੇ ਖਸਮ ਨੇ ਤੇ ਅਜੇ ਘਰੇ ਨਹੀਂ ਵਾੜਿਆ, ਇਹ ਕਿਹੜੀ ਸੁਹਾਗਣ ਹੋਈ? ਸੋ ਮੈਂ ਪਹਿਰਾਵੇ ਪਾ ਲਏ, ਮੈਂ ਥੋੜ੍ਹੇ ਜਿਹੇ ਕਰਮ ਕਾਂਡ ਕਰ ਲਏ, ਇੱਦਾਂ ਉੱਦਾਂ ਕਰ ਲਿਆ ਤੇ ਸਾਬਤ ਹੋ ਗਿਆ। ਤੇ ਆਪਣੇ ਆਪ ਨੂੰ ਵੀ ਉਹ ਹਾਰ ਪਾਤੇ ਕਿ ਹਾਂ ਮੈਂ ਭਗਤ ਤੇ ਮੈਂ ਸਹੀ ਜਾ ਰਿਹਾ। ਜਿੰਨਾ ਚਿਰ ਤੈਨੂੰ ਉਹਨੇ ਨਹੀਂ ਵਾੜਿਆ, ਮਤਲਬ ਓਨਾ ਚਿਰ ਤੂੰ ਝੂਠਾ ਹੀ ਆ, ਭਾਵੇਂ ਕਿੰਨੇ ਤੂੰ ਕੁਛ ਕੀਤੇ ਹੋ। ਕੁਛ ਤੇ ਕਮੀ ਹੈਗੀ ਆ ਜਿਹੜਾ ਉਹਨੇ ਹਜੇ ਤੱਕ ਤੈਨੂੰ ਨਹੀਂ ਬੁਲਾਇਆ।
ਇਹੀ ਨਾ ਜਪੁਜੀ ਸਾਹਿਬ ਜੀ ਪੜ੍ਹਦੇ ਹਾਂ ਕਈ ਵਾਰੀ ਆਪਾਂ ਨਾ, ਵੀ ਜੇ ਤਿਸ ਨਜ਼ਰ ਨਾ ਆਵੀ ਤਾਂ ਬਾਤ ਨਾ ਪੁੱਛੇ ਕੇ। ਕਹਿੰਦੇ ਚਾਹੇ ਚਾਰ ਜੁਗਾਂ ਜਿੰਨੀ ਉਮਰ ਹੋਵੇ ਤੁਹਾਡੀ, ਤੁਹਾਡਾ ਆਪਣਾ ਹੀ ਕੋਈ ਰਾਜ ਹੋਵੇ, ਤੁਹਾਡੀ ਸਾਰੇ ਮਤਲਬ ਕਿ ਸਿਫਤ ਕਰਦੇ ਹੋਣ, ਮਤਲਬ ਪਰ ਜੇ ਉਹਦੀ ਨਿਗਾਹ 'ਚ ਨਹੀਂ ਨਾ ਆਏ ਤੇ ਤੁਸੀਂ ਮਤਲਬ ਕਿ ਕਿਤੇ ਵੀ ਨਹੀਂ ਹੈਗੇ ਗਿਣਤੀ 'ਚ।
ਇਹ ਸ਼ੁਰੂ ਇੱਥੋਂ ਹੋਇਆ ਕਿ ਜਦੋਂ ਕੋਈ ਧਰਮ ਅਪਣਾ ਲੈਂਦਾ ਨਾ, ਸਭ ਤੋਂ ਵੱਡੀ ਈਗੋ ਉਦੋਂ ਆਉਂਦੀ।
ਕਿ ਉਹ ਕੰਸੀਡਰ ਕਰ ਦਿੰਦਾ ਕਿ ਹੁਣ ਮੇਰਾ ਬਸ ਮੈਂ ਹਿੰਦੂ ਬਣ ਗਿਆ ਵਾਂ ਤੇ ਹੁਣ ਮੇਰਾ ਇੰਨਾ ਹੀ, ਠੀਕ ਹੈ, ਮੈਂ ਸਿੱਖ ਬਣ ਗਿਆ ਵਾਂ, ਮੈਂ ਬਣ ਗਿਆ ਮੁਸਲਿਮ ਬਣ ਲਿਆ, ਮੈਂ ਕੋਈ ਵੀ ਧਰਮ ਅਖਤਿਆਰ ਕਰ ਲਿਆ ਵਾ, ਹੁਣ ਬਸ ਮੇਰਾ ਵਰਦੀ ਵੁਰਦੀ ਪਾ ਲਈ ਉਹਦੇ, ਮੇਰਾ ਹੁਣ ਡਨ ਹੋ ਬਟ ਇੱਦਾਂ ਥੋੜ੍ਹੀ ਹੁੰਦਾ।
ਉਧਾਰ ਹੋ ਜਾਣਾ, ਹੈ ਨਾ।
ਮਾਇਨੇ ਮੈਨੂੰ ਤੇ ਚੱਲਣਾ ਪੈਣਾ, ਮੈਂ ਹੈ ਕੀ ਆ। ਹੁਣ ਮੈਂ ਕੋਈ ਧਰਮ ਜੁਆਇਨ ਕਰਕੇ ਤੇ ਉਹਨਾਂ ਦੇ ਪੀਰਾਂ ਪੈਗੰਬਰਾਂ ਦੀਆਂ ਤਾਰੀਫਾਂ ਕਰਦਾ ਰਵਾਂ, ਉਹਦਾ ਕੀ ਲੈਣਾ ਦੇਣਾ? ਤੂੰ ਕੀ ਆ, ਮਾਇਨੇ ਉਹ ਰੱਖਦਾ ਵੀ ਤੇਰੀ ਸੋਚ ਕਿਵੇਂ ਦੀ ਆ, ਤੇਰੀ ਨੀਤ ਕਿਵੇਂ ਦੀ ਆ, ਮਾਇਨੇ ਤੇ ਉਹ ਰੱਖਣੀ। ਜਿਵੇਂ ਬੁੱਲ੍ਹੇ ਸ਼ਾਹ ਜੀ ਤੇ ਬਿਲਕੁਲ ਥੋੜ੍ਹਾ ਸਖਤ ਵਰਡਾਂ 'ਚ ਕਹਿੰਦੇ ਕਿ ਹਿੰਦੂ ਕੀ ਰੱਬ ਦਾ ਸਹੁਰਾ ਲੱਗਦਾ, ਮੁਸਲਮਾਨ ਕੀ ਸਾਲਾ। ਅਮਲਾਂ ਬਾਝੋਂ ਬੁੱਲ੍ਹੇ ਸ਼ਾਹ ਦੋਵਾਂ ਦਾ ਮੂੰਹ ਏ ਕਾਲਾ।
ਬੜੇ ਸਖਤ ਨੇ, ਹੈ ਨਾ?
ਵੀ ਇਹ ਤੂੰ, ਮੈਂ ਮੁਸਲਮ ਬਣ ਗਿਆ ਤੇ ਕੀ ਮੈਂ ਰੱਬ ਦਾ ਖਾਸ ਸਾਲਾ ਲੱਗਣ ਲੱਗ ਗਿਆ? ਤੇ ਤੂੰ ਹਿੰਦੂ ਬਣ ਕੇ ਕਿਹੜਾ ਸਹੁਰਾ ਲੱਗ ਗਿਆ ਤੂੰ? ਰਵਿਦਾਸ ਜੀ ਦੀ ਵੀ ਕਹਿੰਦੇ ਕਿ ਆਪਨ ਬਾਪੇ ਨਹੀਂ ਕਿਸੀ ਕੋ, ਪਾਵਨ ਕੋ ਹਰ ਰਾਜਾ ਰੇ। ਜਿਹਨੇ ਪ੍ਰੇਮ ਕੀਤਾ ਉਹਦਾ ਹੀ ਹੈ, ਕਿਸੇ ਪਿਓ ਦੀ ਜਗੀਰ ਨਹੀਂ ਕਿ ਵੀ ਮੈਂ ਫਲਾਣੀ ਜਗ੍ਹਾ ਚੀਜ਼ ਜੁਆਇਨ ਕਰ ਲਈ ਆ ਤੇ ਹੁਣ ਮੈਂ ਰੱਬ ਦਾ ਖਾਸ ਹੋ ਗਿਆ। ਨਾ, ਜਦੋਂ ਉਹ ਦਰ ਤੇ ਵਾੜੂਗਾ ਉਦਣ ਖਾਸ ਹੋਏਗਾ। ਚਾਹੇ ਤੂੰ ਕੋਈ ਵੀ ਜੁਆਇਨ ਕੀਤਾ, ਕਿੰਨਾ ਚੰਗੀ ਸੰਸਥਾ, ਕੋਈ ਵੀ ਜੋ ਵੀ ਮਤਲਬ ਧਰਮ ਜੁਆਇਨ ਕੀਤਾ,
ਵੀ ਅਮਲਾਂ ਬਾਝੋਂ ਖੂਹ ਖਾਲੀ।
ਰੱਖਣਾ ਵੀ ਤੇਰੇ ਅਮਲ ਕੀ ਕਹਿੰਦੇ, ਤੇਰੀ ਨੀਤ ਕੀ ਕਹਿੰਦੀ। ਆਪਾਂ ਉਹ ਨਹੀਂ ਵੇਖਦੇ। ਆਪਾਂ ਨੂੰ ਲੱਗਦਾ, ਜ਼ਿਆਦਾਤਰ ਜਨਤਾ ਨੂੰ ਲੱਗਦਾ ਕਿ ਮੈਂ ਇੱਕ ਵੇ ਜੁਆਇਨ ਕਰ ਲਿਆ ਵਾ, ਹੁਣ ਇਹ ਡਨ ਆ ਮੇਰਾ ਤੇ ਬਸ ਇੰਨਾ ਕੰਮ ਹੀ ਹੋ ਗਿਆ। ਹੁਣ ਮੈਨੂੰ ਆਪਣੀ ਨੀਤ ਨਹੀਂ ਸਹੀ ਕਰਨੀ, ਬਸ ਜੋ ਘੜੇ ਘੜਾਏ ਜੋ ਮੈਨੂੰ ਧਰਮ ਨੇ ਪਾ ਤੇ ਉਹ ਮੈਂ ਕਰੀ ਜਾਵਾਂ। ਤੇ ਮੈਨੂੰ ਉਹ ਬਣਨਾ ਪੈਣਾ ਜੋ ਮੈਨੂੰ ਮੇਰੇ ਪੁਰਖੇ ਦੱਸਦੇ, ਜੋ ਮੇਰੇ ਮੈਨੂੰ ਗੁਰੂ ਮੁਰਸ਼ਿਦ ਪੀਰ ਜਿਹੜੇ ਮੈਂ ਬਣਾਏ, ਜੋ ਮੈਨੂੰ ਦੱਸਣਗੇ ਉਹ ਬਣੂੰਗਾ। ਕਿੰਨੇ ਮਹਾਨ ਹੋਣਗੇ ਕ੍ਰਿਸ਼ਨ, ਕਿੰਨੇ ਮਹਾਨ ਹੋਣਗੇ ਗੁਰੂ ਸਾਹਿਬ, ਕਿੰਨੇ ਮਹਾਨ ਹੋਣਗੇ ਮੁਹੰਮਦ ਸਾਹਿਬ। ਮਾਇਨੇ ਇਹ ਰੱਖਦਾ ਮੈਂ ਕੀ ਹਾਂ। ਮੈਂ ਤਾਰੀਫ ਕਰੀ ਜਾਵਾਂ ਗੁਰੂ ਨਾਨਕ ਸਾਹਿਬ ਬੜੇ ਮਹਾਨ ਆ, ਬੜੇ ਇੱਦਾਂ, ਉਹ ਤਾਂ ਕਰ ਗਏ ਜੋ ਕਰਨਾ ਸੀ ਉਹਨਾਂ, ਉਹ ਤਾਂ ਉੱਥੇ ਹੀ ਨੇ ਜਿੱਥੇ ਨੇ ਗੇ, ਉੱਥੇ ਪਹੁੰਚ ਗਏ।
ਪਰ ਮੇਰੇ ਤੇ
ਗੱਲ ਤੇ ਮੇਰੀ ਆ ਨਾ, ਤੇ ਮੈਂ ਲਟਕਿਆ ਤੇ ਮੈਂ ਪਿਆ ਵਾਂ। ਤੇ ਹੁਣ ਵੀ ਇਹ ਮੈਨੂੰ ਤੇ ਵਾੜਿਆ ਨਹੀਂ ਗਿਆ ਖਸਮ ਨੇ ਘਰੇ, ਤੇ ਮੈਂ ਤਾਰੀਫ ਕਰੀ ਜਾਂਦਾ ਉਹ ਚਲਾ ਗਿਆ ਸੀ, ਉਹ ਚਲਾ ਗਿਆ ਸੀ। ਮੈਂ ਜਾਊਂਗਾ ਤੇ ਗੱਲ ਉਦੋਂ ਬਣਨੀ। ਤੇ ਆਪਾਂ ਇਹ ਵੇਖਣਾ ਭੁੱਲ ਜਾਂਦੇ ਹਾਂ।
ਅਮਲਾਂ ਬਾਝੋਂ ਤਾਂ ਹੀ ਕਹਿੰਦੇ ਨੇ, ਉਹ ਪੰਜਾਬੀ ਦੀ ਵੀ ਕਹਾਵਤ ਆ ਵੀ ਅਮਲਾਂ ਬਾਝੋਂ ਖੂਹ ਖਾਲੀ। ਵੀ ਅਸੀਂ ਆਪਣੇ ਅੰਦਰ ਇੱਕ ਜਿਹੜਾ ਉਹ ਥਾਟ ਪ੍ਰੋਸੈਸ ਕਰ ਲੈਂਦੇ ਹਾਂ ਕਿ ਅਸੀਂ ਸਹੀ ਕਰ ਰਹੇ ਹਾਂ ਨਾ, ਪਰ ਅੱਗਿਓਂ ਕਿੰਨਾ ਸਫ਼ਰ ਚੱਲੇ ਆ। ਜਿਵੇਂ ਉਹ ਨਹੀਂ ਹੁੰਦੀ ਟਿੰਡ ਹੁੰਦੀ ਵੀ ਬਲਦ, ਉਹ ਸਵੇਰੇ ਚੱਲੇ ਤੇ ਸ਼ਾਮ ਤੱਕ ਚੱਲਦੇ ਹੀ ਰਹੇ। ਉਹ ਸ਼ਾਮ ਨੂੰ ਦੇਖਦੇ ਕਿੱਥੇ ਕੁ ਪਹੁੰਚ ਗਏ ਨਾ।
ਤੇ ਉਹ ਹੁਣ ਕੋਈ ਸਫ਼ਰ ਥੋੜ੍ਹੀ ਤੈਅ
ਸਫ਼ਰ ਨਹੀਂ ਹੋਇਆ ਤੈਅ ਕੁਛ ਵੀ ਨਾ, ਉਹ ਉੱਥੇ ਦੇ ਉੱਥੇ ਗੇੜੇ ਕੱਢੀ ਗਏ ਆਲੇ ਦੁਆਲੇ ਹਲਟ ਦੇ ਨਾ।
ਬਿਲਕੁਲ, ਤਾਂ ਹੀ ਉਹ ਕਹਿੰਦੇ ਨੇ ਵੀ ਜੇ ਸ਼ੀਸ਼ਾ ਦਿਖਾਉਣ ਵਾਲਾ ਨਾਲ ਕੋਈ ਨਹੀਂ ਹੈਗਾ ਤੇ ਫਿਰ ਬੜਾ ਔਖਾ ਹੁੰਦਾ।
ਕਈ ਵਾਰ ਨਾ ਕੀ ਹੁੰਦਾ, ਸਟਾਰਟਿੰਗ ਤਾਂ ਬੰਦਾ ਸਾਰਾ ਡਿਸਿਪਲਨ 'ਚ ਹੁੰਦਾ, ਜਦੋਂ ਵੀ ਕੋਈ ਵੀ ਹੈ ਨਾ ਮਤਲਬ ਉਹ ਜਾਂਦਾ, ਹੌਲੀ ਹੌਲੀ ਅਵੇਸਲਾ ਹੁੰਦਾ ਜਾਂਦਾ। ਕਈ ਮੈਂ ਨਾ ਸ਼ਿਕਾਇਤ ਕਰਦੇ ਦੇਖਿਆ ਲੋਕੀ ਵੀ ਯਾਰ ਮੇਰਾ ਪਹਿਲਾਂ ਵਾਲਾ ਜੀਵਨ ਨਾ ਥੋੜ੍ਹਾ ਜਿਹਾ ਉਹ ਵਧੀਆ ਸੀਗਾ, ਹੁਣ ਮੈਂ ਥੋੜ੍ਹਾ ਜਿਹਾ ਇੱਦਾਂ ਹੋ ਗਿਆ, ਮੈਂ ਚਾਹੁੰਦਾ ਮੇਰੀ ਪਹਿਲਾਂ ਵਾਲੀ ਲਾਈਫ ਜਿਹੜੀ ਆ ਨਾ, 10 ਸਾਲ ਪਹਿਲਾਂ ਵਾਲੀ ਜਿਵੇਂ ਸੀਗਾ ਮੈਂ ਉਵੇਂ ਹੋ ਜਾ ਫੇਰ।
ਨਹੀਂ, ਹੈ ਨਾ, ਕਈ ਵਾਰ ਪਹਿਲਾਂ ਵੀ ਨਹੀਂ ਕਦੀ ਤੁਰਿਆ। ਇਹ ਵਹਿਮ ਹੀ ਹੁੰਦਾ।
ਜਿਹੜਾ ਵਿੱਚੋਂ ਲੜਕ ਲੜਕ ਕੇ ਤੁਰਿਆ ਨਾ, ਛੱਡ ਛੱਡ ਕੇ ਤੁਰਿਆ ਹਨਾ।
ਹਾਂ, ਉਹ ਕਦੀ ਤੁਰਿਆ
ਉਹ ਪਿਆਰ ਨਹੀਂ ਪਿਆ ਨਾ।
ਜਿੱਦਾਂ ਕਈ ਕਹਿੰਦੇ ਕਿ ਮੈਂ ਬੜਾ ਪਿਆਰ ਕੀਤਾ ਸੀ, ਮਤਲਬ ਸੀ ਕਿੱਦਾਂ ਹੋ ਗਿਆ, ਮਤਲਬ ਉਹ ਸੀਗਾ ਹੀ ਨਹੀਂ, ਉਹ ਮੇਰਾ ਇੱਕ ਵਹਿਮ ਹੀ, ਮੇਰਾ ਕੋਈ ਫਤੂਰ ਹੋਊਗਾ, ਬਟ ਉਹ ਰਿਐਲਿਟੀ ਨਹੀਂ ਹੈਗੀ। ਜਿੱਦਾਂ ਮੈਂ ਤੁਹਾਨੂੰ ਕਹਿੰਦਾ ਰਿਐਲਿਟੀ ਜਿਹੜੀ ਹੁੰਦੀ, ਜੇ ਮੈਨੂੰ ਕਲੈਰਿਟੀ ਆ, ਰਿਐਲਿਟੀ ਕਿੱਦਾਂ ਝੁਠਲਾ ਦੂਗਾ ਕੋਈ? ਮੈਂ ਖੁਦ ਹੀ ਨਹੀਂ ਝੁਠਲਾ ਸਕਦਾ ਆਪਣੇ ਆਪ ਨੂੰ ਵੀ, ਕਿੰਨਾ ਮਰਜ਼ੀ ਕਹਿ ਲਾਂ।